ਆ ਬਾਜਵਾ ਅੱਜ ਇੰਨੇ ਟਾਈਮ ਬਾਅਦ ਮੇਰੇ ਲਈ ਨੂੰ ਕਿਵੇਂ ਤੁਰਿਆ ਆਉਂਦਾ? ਇਹ ਤਾਂ ਬਹੁਤ ਚਿਰ ਹੋ ਗਿਆ ਸੀ, ਮੈਨੂੰ ਮਿਲਿਆ ਹੀ ਨਹੀਂ ਸੀ ਕਦੇ। ਮੈਨੂੰ ਲੱਗਦਾ ਕਿ ਕੰਮ ਕਾਰ ਜਾ ਕਿਤੇ ਕੋਠੀ ਕਾਠੀ ਨਾ ਸ਼ੁਰੂ ਕਰ ਲਈ, ਜਿਹੜਾ ਪਤੰਦਰ ਨੀਕਰ ਟੀ-ਸ਼ਰਟ ਜੀ ਤੁਰਿਆ ਫਿਰਦਾ। ਉਹ ਬਾਜਵਾ, ਕਿਵੇਂ ਆ?
ਠੀਕ ਆ।
ਕੀ ਗੱਲ ਬਲਾ, ਕੱਪੜੇ ਕੁੱਪੜੇ ਉਹ ਕਰੀ ਫਿਰਦਾ, ਕਿਤੇ ਮਿਸਤਰੀ ਤਾਂ ਨਹੀਂ ਲਾ ਲਿਆ? ਮਿਸਤਰੀ ਦਾ ਦਵਲਿਆ ਮੈਂ, ਕੋਠੀ ਕਾਠੀ ਤਾਂ ਨਹੀਂ ਪਾਉਣ ਲੱਗ ਗਿਆ ਕਿਤੇ?
ਉਹ ਠੀਕ ਆ ਦੀ ਢਿੱਲੋਂ ਯਾਰ, ਸਾਲਾ ਘਰ ਹੀ ਫਸ ਗਿਆ, ਦਾਲ ਨਹੀਂ ਛੱਡਤਾ ਯਾਰ।
ਕਿਉਂ, ਇਹੋ ਜਿਹਾ ਕੀ ਹੋ ਗਿਆ, ਹਾਲ ਨਾ ਛੱਡਤਾ?
ਯਾਰ ਬਾਪੂ ਨੇ ਘਰੋਂ ਬਾਹਰ ਕੱਢਤਾ।
ਐਂ ਕਰ, ਆਪਾਂ ਬਹਿ ਕੇ ਗੱਲ ਕਰਦੇ ਹਾਂ, ਆ ਜਾ, ਪੂਰੀ ਗੱਲ ਦੱਸ ਬਹਿ ਕੇ ਮੈਨੂੰ। ਐਡੀ ਮੁਸੀਬਤ ਆ ਪਈ ਯਾਰ, ਐਡਾ ਕੀ ਹੋ ਗਿਆ?
ਚੱਲ ਯਾਰ।
ਆ ਬਹਿ ਕੇ ਗੱਲ ਕਰਦੇ ਆ, ਆ ਜਾ। ਚਲ ਆ, ਬੈਠ ਬਾਈ ਇੱਧਰ।
ਚੱਲ ਕੋਈ।
ਬੈਠ ਜਾ। ਹੁਣ ਦੱਸ ਮੈਨੂੰ ਪੂਰੀ ਗੱਲ ਖੁੱਲ ਕੇ, ਕੀ ਗੱਲ ਹੋਈ ਤੇਰੇ ਨਾਲ?
ਇਹ ਮੇਰਾ ਮਾਸੜਾ ਨਾ, ਉਹ ਬੜਾ ਗੰਦਾ ਬੰਦਾ ਯਾਰ। ਉਹ ਮੈਨੂੰ ਨਾ ਕੱਲ ਕਹਿੰਦਾ ਆਥਣੇ, ਕਹਿੰਦਾ ਯਾਰ ਵੀ ਮੈਨੂੰ ਬੋਤਲ ਲਿਆ ਦੇ। ਮੈਂ ਉਹਨੂੰ ਕਿਹਾ ਬਾਪੂ ਨੂੰ ਮੇਰੇ ਨੂੰ ਨਾ ਪਈ, ਬਾਪੂ ਨੂੰ ਮੇਰੇ ਗੁਰਦਿਆਂ ਦੀ ਪ੍ਰੋਬਲਮ ਹੈ ਯਾਰ, 80% ਗੁਰਦੇ ਖਤਮ, ਤੂੰ ਦਿਖਾਈ ਰਿਪੋਰਟ ਤੋਂ।
ਉਹਦਾ ਪਤਾ ਮੈਨੂੰ, ਡਾਕਟਰ ਨੇ ਉਹਦੀ ਦਾਰੂ ਪੀਣੀ ਵੀਰੇ ਬੰਦ ਕਰੀ ਹੋਈ ਆ।
ਹਾਂ, ਤੇ ਉਹ ਆਇਆ ਸੀ ਸਿਆਸਤ ਨਾਲ, ਮੈਂ ਉਹਨੂੰ ਬੋਤਲ ਵੀ ਲੈ ਕੇ ਦੇ ਗਿਆ। ਸ਼ਾਮ ਨੂੰ ਬਾਪੂ ਨੂੰ ਕਹਿੰਦਾ ਮੈਂ ਤਾਂ ਬੋਤਲ ਲੈ ਕੇ ਦਿੱਤੀ, ਮੇਰੀ ਬੇਇੱਜ਼ਤੀ ਕਰੀ, ਮੇਰੀ ਇਹ ਕਰੀ, ਉਹ ਕਰੀ। ਚਲੋ ਉਹ ਵੀ ਛੱਡ ਯਾਰ, ਬੇਬੇ ਨੂੰ ਬਾਪੂ ਕੁੱਟਣ ਲੱਗ ਗਿਆ। ਮੈਂ ਛਡਾਉਣ ਲੱਗ ਗਿਆ, ਮਾਸੜ ਨੇ ਮੇਰੇ ਗਲ 'ਚ ਹੱਥ ਪਾਤਾ। ਗੁੱਸੇ 'ਚ ਮੇਰੇ ਤੋਂ ਦੋ ਵੱਜ ਗਈਆਂ। ਹੁਣ ਯਾਰ ਬਾਪੂ ਨੇ ਘਰੋਂ ਹੀ ਬਾਹਰ ਕੱਢਤਾ ਯਾਰ। ਪਹਿਲਾਂ ਬਾਪੂ ਪੀ ਕੇ ਲੜਦਾ ਸੀ ਮਾੜਾ ਮੋਟਾ, ਹੁਣ ਯਾਰ ਜਮਾਂ ਹੀ।
ਯਾਰ ਉਹ ਬੰਦਾ ਜਿਹੜਾ ਤੇਰਾ ਮਾਸੜ ਆ, ਉਹ ਸਿਰੇ ਦਾ ਖੱਚ ਬੰਦਾ, ਤੈਨੂੰ ਵੀ ਪਤਾ।
ਸਹੀ ਹੈ ਯਾਰ।
ਠੀਕ ਆ, ਮੈਂ ਤੈਨੂੰ ਕਿੰਨੇ ਵਾਰੀ ਆਖਿਆ ਵੀ ਇਹ ਬੰਦੇ ਨੂੰ ਘਰੇ ਨਾ ਵੜਨ।
ਉੱਥੇ ਜਾ ਕੇ ਉਹਨੂੰ ਪੈਗ ਸ਼ੈਗ ਪਿਆਉਂਦਾ, ਰਜਾਈ ਰੱਖਦਾ। ਬਾਪੂ ਸੋਚਦਾ ਪਤਾ ਨਹੀਂ ਇਹ ਮੈਨੂੰ ਪੀਣ ਨਹੀਂ ਦਿੰਦੇ ਸੀ, ਤਾਂ ਨਹੀਂ ਪੀਣ ਦੇ ਮਾਂ ਪੁੱਤ, ਵੀ ਤੈਨੂੰ ਪ੍ਰੋਬਲਮ ਹੋ ਜਾਊਗੀ।
ਦੇਖ, ਮੈਂ ਤੈਨੂੰ ਇੱਕ ਗੱਲ ਦੱਸਦਾ, ਤਾਇਆ ਦਿਲ ਦਾ ਨਹੀਂ ਮਾੜਾ।
ਬਾਪੂ ਦਾ ਬੰਦਾ ਬਹੁਤ ਵਧੀਆ।
ਠੀਕ ਆ, ਚਲੋ ਦਾਰੂ ਪੀਤੀ ਚ ਕੁਝ ਵੀ ਕਹਿ ਗਿਆ, ਕੁਝ ਕਰ ਗਿਆ ਯਾਰ, ਉਹ ਦਾਰੂ ਪੀਤੀ ਚ ਕਰੀ ਆ, ਉਹਦਾ ਗੁੱਸੇ ਨਹੀਂ ਕਰੀਦਾ ਹੁੰਦਾ ਇਹੋ ਜਿਹੇ ਕੰਮ ਦਾ।
ਨਹੀਂ ਨਹੀਂ ਬਾਈ, ਸੁਬਾਹ ਦਾਰੂ ਨਹੀਂ ਪੀਤੀ, ਸੁਬਾਹ ਉੱਠ ਕੇ ਉਹਨੇ ਘਰੋਂ ਬਾਹਰ ਕੱਢਿਆ। ਉਹ ਮੈਨੂੰ ਉਹਨੇ ਸਾਫ਼ ਲਫ਼ਜ਼ਾਂ 'ਚ ਕਹਿੰਦਾ ਬੇਬੇ ਨੂੰ ਵੀ ਜੇ ਘਰੇ ਰਹੂਗਾ ਤਾਂ ਮੈਂ ਕੁਛ ਖਾ ਕੇ ਮਰ ਜਾਊਂ। ਜਾਂ ਜਦ ਮੇਰੇ ਬਾਪੂ ਨੂੰ ਕੁਛ ਹੁੰਦਾ ਨਾ, ਤੇ ਉਹ ਬੰਦਾ ਇਹੀ ਚੀਜ਼ ਚਾਹੁੰਦਾ ਮਾਸੜ ਮੇਰਾ ਵੀ ਉਹਨੂੰ ਕੁਛ ਹੋਵੇ।
ਬਾਈ ਉਹ ਬੰਦਾ ਤਾਏ ਨੂੰ ਉਂਗਲ ਲਾ ਕੇ ਤੁਹਾਡੇ ਨਾਲ ਲੜਾ ਰਿਹਾ। ਉਹ ਬੰਦਾ ਇਹ ਚੀਜ਼ ਚਾਹੁੰਦਾ ਕਿ ਸਾਰੀ ਪੈਲੀ ਮੇਰੇ ਹੱਥ 'ਚ ਆ ਜੇ।
ਨਹੀਂ, ਹੁਣ ਸਾਫ਼ ਲਫ਼ਜ਼ ਬੇਬੇ ਨੂੰ ਕਹਿੰਦਾ, ਕਹਿੰਦਾ ਮੇਰਾ ਮੁੰਡਾ ਰਹੂਗਾ ਇੱਥੇ, ਹੋਰ ਦੱਸ। ਨਹੀਂ, ਬੰਦਾ ਐਡੀ ਵੱਡੀ ਗੱਲ ਨਹੀਂ ਕਹਿੰਦਾ ਹੁੰਦਾ, ਕਿੱਡਾ ਖੱਚ ਬੰਦਾ ਹੋਵੇ, ਸ਼ਰੇਆਮ ਕਹਿੰਦਾ ਮੇਰਾ ਮੁੰਡਾ ਰਹੂਗਾ ਇੱਥੇ। ਮੈਂ ਤਾਂ ਇਹ ਵੀ ਕਿਹਾ ਸੀ ਯਾਰ ਤੁਸੀਂ ਜਾਇਦਾਦ ਦਾ ਆਪਾਂ ਨੂੰ ਕੋਈ ਮਤਲਬ ਨਹੀਂ ਯਾਰ।
ਚੱਲ ਯਾਰ ਸਾਰਾ ਕੁਝ ਛੱਡ, ਹੁਣ ਤੂੰ ਦੱਸ ਤੂੰ ਕੀ ਚਾਹੁੰਦਾ?
ਮੈਂ ਕੀ ਚਾਹੁੰਦਾ, ਮੈਂ ਯਾਰ ਜੰਮੂ ਗੱਲ ਕਰੀ ਜਾਂਦੇ ਨੇ, ਮੈਨੂੰ ਯਾਰ 30-35 ਹਜ਼ਾਰ ਦੀ ਨੌਕਰੀ ਮਿਲਦੀ ਹੈ ਤੇ ਮੇਰਾ ਇਰਾਦਾ ਮੈਂ ਜੰਮੂ ਜਾਵਾਂ।
ਦੇਖ ਬਾਈ, ਬਾਕੀ ਤੇਰੀ ਮਰਜ਼ੀ ਹੈ, ਤੇਰੀ ਜ਼ਿੰਦਗੀ ਹੈ ਹਨਾ। ਠੀਕ ਆ, ਆਪਾਂ ਯਾਰ ਦੋਸਤ ਤਾਂ ਹੈਗੇ ਹੈਗੇ, ਉਦੋਂ ਪਹਿਲਾਂ ਆਪਾਂ ਭਰਾ ਹੈਗੇ ਆ।
ਸਹੀ ਹੈ ਬਾਈ ਯਾਰ, ਤਾਂ ਹੀ ਤੇਰੇ ਕੋਲ ਆਇਆ।
ਪਰ ਮੇਰੀ ਇੱਕ ਗੱਲ ਨੋਟ ਕਰ, ਜੰਮੂ ਜਾਏਗਾ, ਕਿਸੇ ਦੀ ਗੁਲਾਮੀ ਕਰੇਗਾ, ਕਿਸੇ ਥੱਲੇ ਲਾ ਕੇ ਕੰਮ ਕਰੇਗਾ। ਜਿੱਥੇ ਮੈਂ ਅੱਗੇ ਇੰਨੀ ਪੈਲੀ ਠੇਕੇ ਤੇ ਲੈਣਾ, 20-30 ਕਿੱਲੇ ਹੋਰ ਠੇਕੇ ਤੇ ਲਿਆ ਕਰਾਂਗੇ, ਕੋਈ ਗੱਲ ਨਹੀਂ, ਦੋਨੇ ਭਰਾ ਆਪਾਂ ਆਪਦਾ ਰਲ ਕੇ ਖੇਤੀ ਕਰ ਲੈਂਦੇ ਯਾਰ, ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਰਹਿ ਯਾਰ।
ਬਾਈ ਐਂ ਆਪਣੀ ਯਾਰੀ ਦੋਸਤੀ ਫਰਕ ਨਾ ਪੈ ਯਾਰ।
ਬਾਈ ਫਰਕ ਉਹਦੇ 'ਚ ਪੈਂਦਾ ਹੁੰਦਾ ਜਿਹੜਾ ਮਨ ਦਾ ਚੋਰ ਹੋਵੇ। ਮਨ ਦੇ ਚੋਰ ਬੰਦਾ ਫਰਕ ਪਾਲੇ, ਲੱਖ ਪਾਲੇ, ਪਰ ਮਨ ਦਾ ਸਾਧ ਬੰਦਾ ਫਰਕ ਨਹੀਂ ਪਾਉਂਦਾ ਹੁੰਦਾ।
ਇਹ ਤਾਂ ਹੈ ਬਾਈ ਤੇਰੀ ਗੱਲ ਸਹੀ ਹੈ।
ਠੀਕ ਆ, ਕੋਈ ਗੱਲ ਨਹੀਂ, ਆਪਾਂ ਦੋਨੇ ਭਰਾ ਰਲ ਕੇ ਕੰਮ ਕਰਾਂਗੇ ਯਾਰ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ।
ਨਹੀਂ ਕੋਈ ਨਹੀਂ ਬਾਈ, ਮੇਰੇ ਨੂੰ ਬੇਫਿਕਰ ਹੋ ਜਾ।
ਕੋਈ ਗੱਲ ਨਹੀਂ, ਬਾਕੀ ਤਾਏ ਨੂੰ ਸਮਝਾ ਲਾਂਗੇ ਆਪਾਂ ਹੌਲੀ ਹੌਲੀ, ਸਭ ਕੁਝ ਹੋ ਜਾਊਗਾ, ਤੂੰ ਚਿੰਤਾ ਨਾ ਕਰਿਆ ਕਰ।
ਯਾਰ ਦੁੱਖ ਬਈ ਇਸ ਗੱਲ ਦਾ ਹੋਇਆ ਉਸ ਘਰ ਲਈ ਇੰਨਾ ਕਰਨਾ ਯਾਰ, ਮੈਂ ਕਦੋਂ ਦਾ ਕੋਠੀ, ਬੇਬੇ ਨੇ ਮੈਨੂੰ ਇੰਨੇ ਵਾਰ ਕਿਹਾ ਪੁੱਤ ਕੋਠੀ ਪਾ ਲਾ, ਮੀਟਰ ਆਪਦੇ ਨਾਲ ਕਰਾ ਲਾ। ਉਹ ਮੈਂ ਕਿਹਾ ਨਹੀਂ ਬੇਬੇ ਕੋਈ ਗੱਲ ਨਹੀਂ ਹਨਾ, ਪੈਸਾ ਪਿਆ ਰਹਿਣ ਦੇ, ਕੋਠੀਆਂ ਪਈਆਂ ਪੁਰਾਣੀਆਂ ਹੋ ਜਾਂਦੀਆਂ, ਆਪਾਂ ਜਦੋਂ 5-7 ਸਾਲ ਰੁੱਕ ਕੇ ਪਾ ਲਾਂਗੇ ਹਨਾ। ਮੈਂ ਤਾਂ ਇੰਨਾ ਸੋਚਿਆ, ਬਾਪੂ ਨਾਲ ਸਾਰੇ ਪੈਸੇ ਜਮ੍ਹਾਂ ਕਰਵਾਈ ਯਾਰ, ਮੈਂ ਤਾਂ ਰੁਪਈਆ ਵੀ ਨਹੀਂ ਆਪਦੇ ਕੋਲ।
ਚੱਲ ਕੋਈ ਨਹੀਂ, ਨਹੀਂ ਰੁਪਈਆ ਯਾਰ, ਫਿਰ ਤੇਰਾ ਭਰਾ ਬੈਠਾ ਨਾ।
ਨਹੀਂ ਆਇਆ ਤਾਂ ਕੋਈ ਗੱਲ ਨਹੀਂ ਬਾਈ।
ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਦਿਲ ਨਹੀਂ ਛੋਟਾ ਕਰੀ ਜਾਂਦਾ ਬਾਈ, ਐ ਨਾ ਕਰਿਆ ਕਰ ਯਾਰ।
ਨਹੀਂ ਯਾਰ ਪਤਾ ਕੀ ਹੈ, ਬਾਪੂ ਨਾਲ ਯਾਰ ਪਹਿਲਾਂ ਪੀ ਪੂ ਕੇ ਗਾਲਾਂ ਕੱਢਦਾ ਸੀ, ਜਦੋਂ ਗੁੱਸਾ ਨਹੀਂ ਆਇਆ ਸੀ। ਅੱਜ ਉਹ ਖੱਚ ਬੰਦੇ ਪਿੱਛੇ ਨਾ ਮੈਨੂੰ ਯਾਰ ਘਰੋਂ ਬੇਘਰ ਕਰ।
ਇਹ ਮੇਰਾ ਸਾਲਾ ਫੋਨ ਹੀ ਨਹੀਂ ਚੱਕਦਾ। ਮੈਨੂੰ ਲੱਗਦਾ ਇਹ ਤਾਂ ਬਣਿਆ ਹੀ ਖੜਾ ਸਰਪੰਚ, ਵੱਡਾ ਲੀਡਰ। ਹਾਂ ਹਾਂ ਵੀ ਕੀ ਹਾਲ ਆ?
ਹੈਲੋ। ਠੀਕ ਆ, ਠੀਕ ਆ, ਠੀਕ ਆ, ਵਧੀਆ ਮੱਖਣ ਸਿਆਂ।
ਮੇਰੀ ਗੱਲ ਸੁਣ,
ਹਾਂ ਹਾਂ, ਹੁਕਮ ਕਰ।
ਇੱਕ ਤਾਂ ਐਮਪੀ ਦੀਆਂ ਹੁਣ ਜਿਹੜੀਆਂ ਵੋਟਾਂ ਨਾ, ਮਾੜਾ ਜਿਹਾ ਕਾਇਮ ਹੋ ਕੇ ਤੁਰ ਇੱਧਰ।
ਹਾਂਜੀ। ਠੀਕ ਆ, ਠੀਕ ਆ।
ਇਹਨਾਂ ਨੂੰ ਕਹਿ ਆਟਾ ਦਾਲ ਤੁਹਾਨੂੰ ਅਸੀਂ ਦਿੰਨੇ ਆ,
ਹਾਂ।
ਬਿਜਲੀ 600 ਯੂਨਿਟ ਅਸੀਂ ਮਾਫ ਕੀਤੀ ਐ,
ਠੀਕ ਆ।
ਤੇ ਗਾਂਹ ਹੁਣ ਤੁਹਾਨੂੰ ਮਾੜਾ ਜਿਹਾ ਲਾ ਦੀ ਤੜਕਾ, ਕਹਿ ਵੀ 100-100 ਬੂਟਾ ਇੱਕ ਘਰ ਤੋਂ ਡੋਡਿਆਂ ਦਾ।
ਠੀਕ ਆ, ਠੀਕ ਆ, ਉਹ ਤਾਂ ਮੈਂ ਸਾਰਾ ਕੁਛ ਕਰ ਲੂੰਗਾ।
ਹਾਂ ਹਾਂ, ਇੰਨੇ ਨਾਲ ਅਮਲੀ ਭੰਗੀ ਜੇ ਸਾਰੇ ਆਪਣੇ ਵੱਲ ਆ ਜਾਣਗੇ।
ਹਾਂ ਹਾਂ, ਐਂ ਤੁਰਨਗੇ।
ਨਾਲ ਨਾਲ ਖੰਡ ਘਿਓ ਕਾ ਸਾਰਾ ਕੁਛ ਇੱਥੇ ਡੀਪੂ ਤੇ ਮਿਲੂਗਾ ਤੁਹਾਨੂੰ।
ਠੀਕ ਆ।
ਜੇ ਸਰਪੰਚੀ ਲੈਣੀ ਆ ਨਾ, ਤੜਕਾ ਲਾਉਣਾ ਪਊਗਾ।
ਹੈਲੋ।
5-5 ਕਿੱਲੋ ਘਿਓ ਤੇ 100-100 ਬੂਟਾ ਡੋਡਿਆਂ ਦਾ, ਇੰਨੇ ਨਾਲ ਅਮਲੀ ਭੰਗੀ ਜੇ ਸਾਰੇ ਆਪਣੇ ਵੱਲ ਹੋ ਜਾਣਗੇ।
ਹਾਂ। ਓਏ ਉਹ ਤਾਂ ਗੱਲ ਠੀਕ ਆ, ਪਰ ਇੰਨੇ ਗੱਪ ਚੱਲਣੇ ਨਹੀਂਗੇ ਮੱਖਣ।
ਓਏ ਲੀਡਰੀ 'ਚ ਗਾਪੀ ਚੱਲਦੇ ਹੁੰਦੇ ਆ, ਹੋਰ ਨਹੀਂ ਕੁਛ ਚੱਲਦਾ। ਜੇ ਆਪਣਾ ਮੰਤਰੀ ਜਿੱਤੂਗਾ ਤਾਂ ਆਪਣੀ ਫੇਰ ਹੀ ਬੁੱਕਤ, ਫੇਰ ਹੀ ਬੱਲੇ ਬੱਲੇ ਆ।
ਹਾਂ ਹਾਂ, ਨਹੀਂ ਤਾਂ ਕਿਹਨੂੰ ਪੁੱਛਣਾ।
ਨਾਲੇ ਤੈਨੂੰ ਸੈਲਰ ਲਵਾ ਦੂੰਗਾ, ਨਾਲੇ ਤੈਨੂੰ ਬਣਾ ਦੂੰ ਸਰਪੰਚ।
ਠੀਕ ਆ। ਹਾਂ, ਸਰਪੰਚ ਤਾਂ ਬਣਨਾ ਹੀ ਬਣਨਾ ਐਤਕੀ।
ਬਸ ਫਿਰ 2 ਦਿਨ ਮੌਕਾ ਸਾਂਭ ਲਾ, ਮੈਨੂੰ ਇੱਥੇ 2 ਦਿਨ ਲੱਗਦੇ ਆ। ਮੈਂ ਆਪਦੇ ਸਾਡੂ ਕੋਲੇ ਆਇਆ ਵਿਆ।
ਠੀਕ ਆ, ਚੱਲੀ ਖੜਾ ਤੂੰ?
ਅੱਛਾ।
ਤੇ 2 ਦਿਨਾਂ ਨੂੰ ਮੈਂ ਆਪਦਾ ਇੱਥੇ ਜਵਾਕ ਛੱਡ ਜੂ, ਕੰਮ ਮੇਰਾ ਸੈੱਟ ਹੋ ਗਿਆ।
ਠੀਕ ਆ।
ਤੇ ਬਸ ਮੈਂ ਉਹਨੂੰ ਛੱਡ ਕੇ ਆ ਗਿਆ, 2 ਦਿਨ ਸਾਂਭ।
ਬਸ 2 ਦਿਨਾਂ ਚ ਮੈਂ ਸੰਭਾਲ ਲੈਣਾ, ਜਾ ਆਉਣਾ ਆਪਣਾ ਬੰਦਾ।
ਹਾਂ, ਤੇ ਹੱਥ ਨੇ ਪੈਗ ਪੁੱਗ ਲਵਾ ਦਿਆ ਕਰ ਸੱਦ ਕੇ ਬੰਦੇ।
ਉਹ ਲਵਾ ਦੂੰਗਾ ਆਪਣੇ।
ਹਾਂ, ਨਾਲ ਖੀਰੇ ਖੂਰੇ ਮੰਗਾ ਲਈ।
ਆ ਮੰਗਾ ਲਾਂਗੇ, ਬਲਗੜ ਮੰਗਾ ਲਾਂਗੇ।
ਹਾਂ, ਪੂਰੀ ਐ ਸੇਵਾ ਪਾਣੀ ਕਰ, ਫੇਰ ਵੋਟਾਂ ਮਿਲਦੀਆਂ, ਲੀਡਰੀ 'ਚ ਖਰਚਾ ਹੁੰਦਾ ਹੀ ਆ। ਇੱਕ ਨਾ ਜਿਹੜੀ ਲੰਡੀ ਬੁੱਚੀ ਜੀ ਆ, ਆਪਣੇ ਪਿੰਡ ਹੈਗੇ 5-7 ਜਾਣੇ, ਇਹਨਾਂ ਨੂੰ ਅਧਿਕਾ ਅਧਿਕਾ ਦੇ ਦਿਆ ਕਰ, ਹੱਥ ਨੇ ਕੁਛ ਨਹੀਂ ਫਰਕ ਪੈਂਦਾ।
ਹਾਂ। ਉਹ ਕੋਈ ਨਹੀਂ, ਚਾਰ 15 ਹੋਰ ਲੱਗ ਜਾਣਗੇ।
ਹਾਂ, ਹੋਰ ਲੱਗ ਜਾਣਗੀਆਂ 4 ਪੇਟੀਆਂ ਤੇ ਅਮਲੀਆਂ ਅਮਲੀਆਂ ਇਹਨਾਂ ਨੂੰ ਕਰਦੇ ਕੁਛ। ਬਸ 2 ਦਿਨਾਂ 'ਚ ਮੈਂ ਤੇਰੇ ਕੋਲ ਆ ਗਿਆ।
ਠੀਕ ਆ, ਠੀਕ ਆ।
ਓਕੇ।
ਓਕੇ।
ਤੈਨੂੰ ਦਾ ਦਵਾਉਣਾ ਸਰਪੰਚੀ, ਮੇਰਾ ਸਾਰਾ ਯਾਦ ਰੱਖੇਗਾ ਮੈਨੂੰ। ਜਿਹੜੇ ਦੋ ਸਿਆਲ ਆ ਨਾ ਤੇਰੇ, ਉਹ ਵੀ ਵਿਕਾ ਦੂੰਗਾ ਸੈਲਰਾਂ ਦੇ, ਤਾਂ ਤੇਰੇ ਸੁਪਨੇ ਹੀ ਰਹਿ ਜਾਣੇ ਆ। ਭਾਤ ਹੈ ਸਰਪੰਚੀ ਦਵਾਉਣਾ ਸਰਪੰਚੀ, ਤੈਨੂੰ ਤਰੀਕਾ ਯਾਦ ਹੀ ਰੱਖੇਗਾ। ਸੁਪਨੇ ਵੀ ਉੱਠ ਉੱਠ ਦੇਖਿਆ ਕਰੇਗਾ, ਕਿਤੇ ਮੱਖਣ ਦਾ ਨਹੀਂ ਆਉਂਦਾ। ਆ 2 ਦਿਨ ਲੱਗਦੇ ਆ, 2 ਦਿਨਾਂ ਵਿੱਚ ਮੱਖਣਾ ਭੈਣ ਤੇਰਾ ਕਿੱਥੇ ਆਰਾਮ ਨਾਲ ਕੋਠੀ 'ਚ ਏਸੀ ਛੱਡ ਕੇ ਬਹਿ ਜਾਂਦਾ ਸੀ, ਹੁਣ ਇੱਥੇ ਮੱਛਰ ਨੂੰ ਕਿੱਥੇ ਪਾਉਣੇ ਪੈਂਦੇ। ਯਾਰ 10 ਕਿੱਲੇ ਵੀ ਕਿਹੜਾ ਆਈ ਬਣ ਜਾਂਦੇ ਆ, 10 ਕਿੱਲੇ ਵੀ ਬਹੁਤ ਵੱਡੀ ਚੀਜ਼। ਚੱਲ ਕੋਈ ਨਹੀਂ, ਔਖੇ ਸੌਖੇ ਕਰਦੇ ਆ 2 ਦਿਨ। ਉਹ ਆ ਕਿਹਦਾ ਆ ਗਿਆ? ਹੈਲੋ, ਉਹ ਬਸ 2 ਕੁ ਦਿਨ ਰੁਕ ਜਾ, ਮੈਂ ਰਿਸ਼ਤੇਦਾਰੀ ਚ ਆਇਆ ਵਿਆ, ਤੇਰਾ ਕਰਾ ਦਿੰਦਾ ਕੰਮ। ਇੱਥੇ ਮੇਰਾ ਥੋੜਾ ਜਿਹਾ ਕੰਮ ਆ, 2 ਕੁ ਦਿਨ ਰੁਕ ਜਾ। ਆ ਗਿਆ, ਆ ਗਿਆ।
ਦੋ ਦਿਨ ਕਿਉਂ, ਇੱਥੇ ਘਰ ਹੀ ਪਾਲਾ ਪੱਕਾ।
ਉਹ ਮੈਂ ਤੈਨੂੰ ਕੀ ਕਿਹਾ ਭਾਈ?
ਹਜੇ ਤੂੰ ਕੁਛ ਕਿਹਾ ਹੀ ਨਹੀਂ, ਘਰ 'ਚ ਤਾਂ ਇੰਨਾ ਜਲੂਸ ਕੱਢ ਰੱਖਿਆ ਸਾਡੇ ਤੋਂ।
ਮੈਂ ਤੁਹਾਡੇ ਘਰ ਚ ਕੀ ਜਲੂਸ ਕੱਢਤਾ?
ਉਹ ਜਵਾਕ ਤੂੰ ਘਰੋਂ ਕਢਾਤਾ, ਹਜੇ ਤੂੰ ਕਹਿੰਦਾ ਮੈਂ ਕੁਛ ਕੀਤਾ ਨਹੀਂ।
ਮੈਂ ਜਵਾਕ ਨੂੰ ਘਰੋਂ ਕਢਾਇਆ? ਜਵਾਕ ਦੇ ਲੱਛਣ ਹੀ ਘਰੋਂ ਨਿਕਲਣ ਵਾਲੇ ਆ।
ਤੇ ਤੇਰੇ ਬਾਹਲੇ ਚੰਗੇ ਲੱਛਣ ਆ ਭਾਈ, ਇੱਥੇ ਆ ਕੇ ਬੈਠਾ ਤੂੰ।
ਉਹਨੇ ਤਾਂ ਸਾਡੇ ਦੋਹਾਂ ਦੇ ਆਪਦੇ ਪਿਓ ਦੇ ਨਾਲ ਮੇਰੇ ਗਲ 'ਚ ਹੱਥ ਪਾ ਲਿਆ।
ਵੇ ਇਹੋ ਜਿਹਾ ਉਹ ਤਾਂ ਹੈ ਨਹੀਂ, ਸਾਰਾ ਕੁਛ ਕਰਨਾ ਕਰਾਉਣ ਵਾਲਾ ਤੂੰ ਹੀ ਆ।
ਐਵੇਂ ਆਪਦਾ ਚੰਗਾ ਲੱਗਦਾ ਹੁੰਦਾ ਤੈਨੂੰ? ਮੈਂ ਕੀ ਕਰਤਾ? ਉਹਨੇ ਦੋਹਾਂ ਦੀ ਸਾਡੀ ਉਹ ਬੇਇੱਜ਼ਤੀ ਕੀਤੀ, ਕੋਈ ਕਸਰ ਨਹੀਂ, ਤਾਂ ਘਰੋਂ ਨਿਕਲਿਆ ਆਪਦੇ ਕਾਰਨ ਹੀ।
ਵੇ ਆਪਦੀ ਕਾਰਨ ਨਹੀਂ ਉਹ ਨਿਕਲਿਆ, ਤੂੰ ਕੱਢਿਆ ਉਹਨੂੰ, ਸਭ ਜਾਣਦੀ ਆ ਮੈਂ ਘਰੋਂ। ਉਹਨਾਂ ਦਾ ਤਾਂ ਮਾਂ ਪੁੱਤਾਂ ਦਾ ਪਿਆਰ ਹੀ ਇੰਨਾ ਸੀਗਾ, 12 ਸਾਲ ਤਾਂ ਮੈਨੂੰ ਚਾਚੀ ਕਹਿੰਦਾ ਰਿਹਾ ਉਹ।
ਚਾਚੀ ਕਹਿੰਦਾ ਨਹੀਂ, ਚਾਚੀ ਆਪਦੀ ਸਿਆਸਤ ਨਾਲ ਘਵਾਉਂਦੇ ਰਹੇ ਆ। ਤੁਹਾਨੂੰ ਸੀਗਾ ਲਾਲਚ ਵੀ ਉਹ ਜ਼ਮੀਨ ਆ ਜਿਹੜੀ ਜਾਇਦਾਦ ਆ ਅਸੀਂ ਹੜੱਪ ਲਗੇ। ਮੈਂ ਇਸੇ ਹੀ ਬੁੜਾ ਹੋ ਗਿਆ ਸਿਆਸਤ ਦੇ ਵਿੱਚ ਹੀ, ਸਭ ਪਤਾ ਮੈਨੂੰ ਦੁਨੀਆ ਕਿੱਥੇ ਕੀ ਫਿਰਦੀ ਆ।
ਉਹ ਤਾਂ ਮੈਨੂੰ ਪਤਾ ਹੀ ਆ, ਜ਼ਮੀਨ ਦਾ ਲਾਲਚ ਤੈਨੂੰ ਆ, ਸਾਨੂੰ ਹੈ ਨਹੀਂ ਸੀਗਾ, ਤਾਂ ਹੀ ਕਰਕੇ ਤਾਂ ਆ ਕੇ ਬੈਠਾ ਇੱਥੇ ਤੂੰ।
ਬੈਠਣਾ ਤਾਂ ਮੇਰੀ ਰਿਸ਼ਤੇਦਾਰੀ ਆ, ਮੈਂ ਬੈਠਣਾ ਹੀ ਆ। ਭੈਣ ਭਰਾ ਕੋਲੇ ਆਉਂਦਾ ਕੌਣ ਨਹੀਂ?
ਵੇ ਰਹਿਣ ਦੇ ਤੂੰ, ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਬਖਸ਼ ਦੇ ਕਿਸੇ ਨੂੰ ਤਾਂ। ਕਿਉਂ ਲੋਕਾਂ ਦੇ ਘਰ ਖਰਾਬ ਕਰਨ ਲੱਗਿਆ ਤੂੰ ਮਰਨਿਆ?
ਉਹ ਮੈਂ ਕਿਹਦੇ ਘਰ ਖਰਾਬ ਕੀਤੇ ਆ? ਇਹ ਤਾਂ ਤੁਹਾਡੇ ਦਿਮਾਗਾਂ 'ਚ ਹੀ ਵੜਦੀਆਂ ਇਹਦੀਆਂ ਗੱਲਾਂ। ਮੈਂ ਤਾਂ ਲੀਡਰ ਬੰਦਾ, ਲੋਕਾਂ ਦੇ ਘਰ ਵਸਾਉਣਾ ਹੈ, ਲੋਕਾਂ ਦੇ ਕੰਮ ਕਰਾਉਣਾ ਹੈ।
ਵੇ ਤੇਰੇ ਲੀਡਰ ਪੁਣੇ 'ਚ ਇੱਕ ਘਰ ਵਸਿਆ ਤਾਂ ਮੈਂ ਦੇਖਿਆ ਨਹੀਂ, ਉੱਜੜੇ ਹੀ ਦੇਖਿਆ ਅੱਜ ਤੀਕਰ।
ਉਹ ਇੱਕ ਪਾਸੇ ਉੱਜੜਦਾ, ਦੂਜੇ ਪਾਸੇ ਤਾਂ ਵਸਦਾ ਹੀ ਆ। ਇਹ ਤਾਂ ਤੁਹਾਡੇ ਮਨਾਂ 'ਚ ਹੀ ਆ।
ਵੇ ਤੇਰੇ ਪਿੰਡ ਸਾਡੀਆਂ ਰਿਸ਼ਤੇਦਾਰੀਆਂ ਵੀ ਹੈਗੀਆਂ, ਸਭ ਕੁਝ ਤੇਰਾ ਪਤਾ ਕੀਤਾ ਵੀ ਇਹੋ ਜਿਹਾ ਤੂੰ।
ਉਹ ਪਿੰਡ 'ਚ ਤਾਂ 20 ਨਾਲ ਬਣਦੀ ਹੁੰਦੀ ਆ, ਵਿੱਚੋਂ ਦੋ ਚਾਰ ਲੰਡੂ ਹੁੰਦੇ ਜਿਨ੍ਹਾਂ ਨਾਲ ਨਹੀਂ ਬਣਦੀ, ਉਹਨਾਂ ਨੇ ਤਾਂ ਪੁੱਠੀਆਂ ਉਂਗਲਾਂ ਹੀ ਦੇਣੀਆਂ। ਜਾਣਦਾ ਮੈਂ ਤੁਹਾਡੇ ਰਿਸ਼ਤੇਦਾਰਾਂ ਨੂੰ, ਭੁੱਲਿਆ ਨਹੀਂਗਾ। ਮੇਰਾ ਇਲਾਕੇ 'ਚ ਨਾਂ ਹੈ।
ਇਲਾਕੇ 'ਚ ਨਾ ਤਾਂ ਤੇਰਾ ਆਪੇ ਹੀ ਚੱਲਣਾ। ਆਹ ਗਰੀਬ ਗੁਰਬੇ ਤਾਂ ਛੱਡੇ ਨਹੀਂ, ਹਰ ਇੱਕ ਨਾਲ ਤੂੰ ਠੱਗੀਆਂ ਮਾਰੀ ਜਾਂਦਾ। ਉਹ ਰਾਜਸਥਾਨ ਗਏ ਸੀ, ਉਹ ਕਹਿੰਦੇ ਸਾਡੇ ਨਾਲ ਠੱਗੀ ਮਾਰ ਗਿਆ। ਇਹੋ ਜਿਹੇ ਕੰਮ ਤਾਂ ਤੂੰ ਵਾਧੂ ਕਰ ਲੈਨਾ, ਨਾ ਤੇਰਾ ਆਪੇ ਹੀ ਚੱਲਣਾ। ਕੋਈ ਜਗ੍ਹਾ ਨਾ ਛੱਡੀ, ਚੰਗਾ ਰਹਿਣਾ ਤੇ ਇੱਥੇ ਤੂੰ ਚਲਾ ਜਾ ਤੇ ਜਵਾਕ ਘਰੇ ਆ ਜਾਊਗਾ ਮੇਰਾ।
ਜਵਾਕ ਤਾਂ ਤੇਰਾ ਹੁਣ ਆਪਦੇ ਘਰੇ ਰੱਖੋ ਉਧਰ, ਇੱਧਰ ਜਵਾਕ ਦਾ ਕੀ ਹੈ? ਇੱਧਰ ਆਊਗਾ ਮੇਰਾ ਜਵਾਕ, ਹੁਣ ਆਪੇ ਸਾਂਭਾਂਗੇ ਅਸੀਂ। ਇੱਧਰੋਂ ਤਾਂ ਮੱਖਣ ਸਿਆਂ ਹੁਣ ਪੈ ਗਿਆ ਗੁੱਲੀ ਦਾ। ਹੁਣ ਚੱਲ ਗਏ ਤੇ ਉਹ ਸਰਪੰਚ ਵਾਲੇ ਵੀ 2-3 ਕਿੱਲੇ ਆ ਜਿਹੜੇ ਨਾਲ ਲੱਗਦੇ, ਉਹਦੀ ਵੀ ਕਰੀਏ ਤਿਆਰੀ ਰਜਿਸਟਰੀ ਕਰਾਉਣ ਦੀ, ਫੇਰ ਕੋਈ ਮੁਰਗੀ ਹੋਰ ਫਸਾਵਾਂਗੇ।
ਮੈਨੂੰ ਐਂ ਦੱਸ ਖੜੀ ਹੋ ਗਏ, ਰਾਜਵੀਰ ਕਿੱਥੇ ਆ?
ਇੱਥੇ ਹੀ ਆ ਭੈਣੇ, ਉਹ ਰਾਜਵੀਰ ਨੇ ਕਿੱਥੇ ਹੋਣਾ?
ਮੈਨੂੰ ਨਾ ਬਾਹਰੋਂ ਪਤਾ ਲੱਗਿਆ ਤੁਸੀਂ 3 ਦਿਨ ਹੋ ਗਏ ਰਾਜਵੀਰ ਨੂੰ ਘਰੋਂ ਕੱਢੇ ਨੂੰ। ਜੇ ਤੇਰਾ ਆਪਦਾ ਹੁੰਦਾ ਮੈਂ ਬਾਹਰ ਕੱਢ ਦਿੰਦੀ ਤੂੰ ਉਹਨੂੰ।
ਭੈਣੇ, ਮੇਰਾ ਆਪਦਾ ਹੀ ਆ ਤੇ ਆਪਦਾ ਹੀ ਰਹੂਗਾ, ਤੂੰ ਮੂੰਹ ਸੰਭਾਲ ਕੇ ਬੋਲ ਥੋੜਾ ਜਿਹਾ।
ਜੇ ਤੈਨੂੰ ਇੰਨਾ ਹੁੰਦਾ ਨਾ ਤੇਰਾ ਆਪਦਾ ਹੁੰਦਾ, ਤੂੰ ਮੈਨੂੰ ਮਾੜਾ ਮੋਟਾ ਕੁਛ ਦੱਸਦੀ।
ਕਿਵੇਂ ਦੱਸ ਦਿੰਦੀ? ਮੈਨੂੰ ਮਨਾ ਕਰਕੇ ਗਿਆ, ਮਾਂ ਕਿਸੇ ਕੋਲ ਗੱਲ ਨਾ ਕਰੀ, ਮੈਂ ਕਿਤੇ ਨਹੀਂ ਜਾਂਦਾ, ਮੈਂ ਇੱਥੇ ਹੀ ਆ। ਆਖਰ ਤੇ ਦਾ ਮੈਨੂੰ ਫੋਨ ਆਉਂਦਾ।
ਜੇ ਤੈਥੋਂ ਨਹੀਂ ਸਮਝਦਾ ਸੀ ਤੂੰ ਮੇਰੇ ਕੋਲੇ ਛੱਡ ਆਉਂਦੀ ਮੇਰੇ ਜਵਾਕ ਨੂੰ।
ਕਿਵੇਂ ਛੱਡ ਦਿੰਦੀ? ਮੇਰਾ ਪਤਾ ਜਿਗਰ ਦਾ ਟੋਟਾ ਉਹ।
ਤਾਂ ਹੀ ਤਾਂ ਲੰਮੀਆਂ ਤਾਣੀ ਪਈਆਂ। ਤੂੰ ਮੈਨੂੰ ਸਹੀ ਸਹੀ ਦੱਸ ਦੇ ਮੇਰਾ ਜਵਾਕ ਕਿੱਥੇ ਆ, ਮੈਂ ਜਾ ਕੇ ਲੈ ਕੇ ਆਵਾਂ ਉਹਨੂੰ।
ਸੁਬਾਹ ਸ਼ਾਮ ਤਾਂ ਨਾ ਮੇਰੇ ਰਾਜਵੀਰ ਨਾਲ ਗੱਲ ਹੁੰਦੀ ਆ, ਪਰ ਐ ਨਹੀਂ ਉਹਨੇ ਮੈਨੂੰ ਦੱਸਿਆ ਮੈਂ ਹੈ ਕਿੱਥੇ।
10 ਸਾਲ ਤਾਂ ਪਹਿਲਾਂ ਉਹਦੀ ਘਰ ਵਾਲੀ ਮਰ ਗਈ, ਜਵਾਕ ਉਹਦਾ ਰੁਲਦਾ ਫਿਰਦਾ। ਤੇ ਜੇ ਕੱਲ ਨੂੰ ਸ਼ੋਰ ਨੇ ਕੁਛ ਕਰ ਲਿਆ, ਦੱਸ ਮੈਂ ਕੀ ਕਰ ਲੂੰਗੀ? ਤੂੰ ਤਾਂ ਉਹਨੂੰ ਘਰੋਂ ਕੱਢ ਕੇ ਆਰਾਮ ਨਾਲ ਬੈਠੀ ਆ।
ਭੈਣੇ, ਤੈਨੂੰ ਕੀ ਪਤਾ ਹੈ, ਉਹ ਦੋਨੇ ਪਿਓ ਪੁੱਤ ਲੜ ਪਏ, ਮੈਂ ਤਾਂ ਉਹਦੇ ਨਾਲ ਜਾਂਦੀ ਸੀ। ਉਹ ਆਂਦਾ ਮਾਂ ਤੂੰ ਘਰ ਨਹੀਂ ਛੱਡਣਾ, ਮੈਨੂੰ ਸਹੁੰ ਪਵਾ ਕੇ ਗਿਆ, ਤੈਨੂੰ ਮੈਂ ਕੀ ਦੱਸਾਂ।
ਪਿਓ ਪੁੱਤ ਦੀ ਲੜਾਈ ਨੂੰ ਛੱਡ, ਮੈਨੂੰ ਸਾਹ ਵੀ ਪਤਾ ਇਹ ਕਿਹਨੇ ਕਲੇਸ਼ ਪਾਇਆ। ਉਹ ਤੇਰਾ ਭਣੋਈਆ ਬੈਠਾ ਨਾ ਕੰਜਰ ਜਿਹੜਾ ਘਰੇ, ਸਾਰੇ ਪਵਾੜੇ ਦੀ ਜੜ ਉਹ ਆ ਤੇ ਉਹਨੂੰ ਘਰੋਂ ਕੱਢਦੀ। ਤੂੰ ਸ਼ੋਰ ਨੂੰ ਘਰੋਂ ਕੱਢਤਾ ਹੈਗਾ। ਥੋੜਾ ਘਣਾ ਸੋਚਦੀ ਤਾਂ ਸਹੀ, ਮੈਨੂੰ ਦੱਸਿਆ ਹੁੰਦੀ। ਜੇ ਮੇਰੇ ਸ਼ੋਰ ਨੇ ਕੁਛ ਕਰ ਲਿਆ ਨਾ, ਤੁਹਾਡੇ ਪਰਿਵਾਰ ਦਾ ਉਹ ਹਾਲ ਕਰੂੰ, ਜ਼ਿੰਦਗੀ ਭਰ ਤੁਸੀਂ ਯਾਦ ਕਰੋਗੇ ਤੁਸੀਂ।
ਹੁਣ ਰਾਜਵੀਰ ਦਾ ਫੋਨ ਆਇਆ ਨਾ, ਮੈਨੂੰ ਕਹੂੰਗੀ ਪੁੱਤ ਜੇ ਤੂੰ ਮੈਨੂੰ ਜਿਉਂਦੀ ਨੂੰ ਵੇਖਣਾ ਤਾਂ ਪੁੱਤ ਤੂੰ ਘਰੇ ਆ ਜਾ, ਮੈਂ ਤਾਂ ਨਹੀਂ ਰਿਹਾ ਜਾਂਦਾ ਤੇਰੇ ਬਿਨਾਂ।